ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰੀਤਿਕਾ ਤੁਹਾਡੇ ਸਾਹਮਣੇ ਅੱਜ ਆਪਣੀ ਰਚਨਾ ਦੀਆਂ ਕੁਝ ਸਤਰਾਂ ਪੇਸ਼ ਕਰਨ ਜਾ ਰਹੀ ਹਾਂ। ਕਿ ਅੱਜ ਕੱਲ੍ਹ ਇੱਕ ਗੱਲ ਕਰੇ ਬਹੁਤ ਪਰੇਸ਼ਾਨ, ਕਿਉਂ ਤੋੜਦੇ ਬੱਚੇ ਮਾਪਿਆਂ ਦਾ ਮਾਣ। ਕਿ ਅੱਜ ਕੱਲ੍ਹ ਇੱਕ ਗੱਲ ਕਰੇ ਬਹੁਤ ਪਰੇਸ਼ਾਨ, ਕਿਉਂ ਤੋੜਦੇ ਬੱਚੇ ਮਾਪਿਆਂ ਦਾ ਮਾਣ। ਮਾਪੇ ਤਾਂ ਕਰਦੇ ਬੱਚਿਆਂ ਤੋਂ ਜਾਨ ਕੁਰਬਾਨ, ਫਿਰ ਕਿਉਂ ਬੱਚੇ ਅੱਜ ਕੱਲ੍ਹ ਦੇ ਹੋ ਗਏ ਨੇ ਬੇਈਮਾਨ। ਫਿਰ ਕਿਉਂ ਬੱਚੇ ਅੱਜ ਕੱਲ੍ਹ ਦੇ ਹੋ ਗਏ ਨੇ ਬੇਈਮਾਨ। ਸਾਰਾ ਦਿਨ ਉਹ ਫੋਨ ਨਹੀਂ ਛੱਡਦੇ, ਜੇ ਪੁੱਛਿਆ ਜਾਵੇ ਤਾਂ ਹੁੰਦੇ ਨੇ ਪੜ੍ਹਦੇ। ਮਾਪਿਆਂ ਨੂੰ ਉਹ ਪੁੱਛਦੇ ਨਾ ਪਾਣੀ, ਬਾਹਰ ਕਰਦੇ ਚੰਨ ਤਾਰਿਆਂ ਦੇ ਵਾਅਦੇ। ਕਈ ਤਾਂ ਦਿਹਾੜੀਆਂ ਵੀ ਨੇ ਕਰਦੇ, ਕਈ ਤਾਂ ਦਿਹਾੜੀਆਂ ਵੀ ਨੇ ਕਰਦੇ, ਬੱਚਿਆਂ ਪਿੱਛੇ ਧੁੱਪ 'ਚ ਵੀ ਨੇ ਸੜਦੇ। ਫਿਰ ਕਿਵੇਂ ਨੇ ਬੱਚਿਆਂ ਦੇ ਧਿਆਨ ਭਟਕਦੇ, ਫਿਰ ਕਿਵੇਂ ਨੇ ਬੱਚਿਆਂ ਦੇ ਧਿਆਨ ਭਟਕਦੇ। ਕਿ ਹੀਰਿਆਂ ਵਾਂਗ ਉਹ ਰੱਖੋ ਸੰਭਾਲ, ਹੀਰਿਆਂ ਵਾਂਗ ਉਹ ਰੱਖੋ ਸੰਭਾਲ, ਜੋ ਜਿਉਂਦੇ ਜ਼ਿੰਦਗੀ ਮਾਪਿਆਂ ਦੇ ਨਾਲ। ਦੂਰ ਰਹਿ ਕੇ ਵੀ ਨਾ ਦਿਓ ਉਹਨਾਂ ਨੂੰ ਧੋਖਾ, ਦੂਰ ਰਹਿ ਕੇ ਵੀ ਨਾ ਦਿਓ ਉਹਨਾਂ ਨੂੰ ਧੋਖਾ, ਜੋ ਜੀਵਨ ਬਣਾਉਂਦੇ ਸਾਡਾ ਸੌਖਾ, ਜੋ ਜੀਵਨ ਬਣਾਉਂਦੇ ਸਾਡਾ ਸੌਖਾ। ਬਦਨਾਮੀ ਦਾ ਨਾ ਦਿਓ ਕਦੇ ਮੌਕਾ, ਬਦਨਾਮੀ ਦਾ ਨਾ ਦਿਓ ਕਦੇ ਮੌਕਾ, ਕਿ ਇੱਥੇ ਕੁਝ ਵੀ ਨਹੀਂ ਹੈ ਕਰਨਾ ਔਖਾ, ਕਿ ਇੱਥੇ ਕੁਝ ਵੀ ਨਹੀਂ ਹੈ ਕਰਨਾ ਔਖਾ। ਅੱਜ ਕੱਲ੍ਹ ਇੱਕ ਗੱਲ ਕਰੇ ਬਹੁਤ ਪਰੇਸ਼ਾਨ, ਕਿਉਂ ਤੋੜਦੇ ਬੱਚੇ ਮਾਪਿਆਂ ਦਾ ਮਾਣ, ਕਿਉਂ ਤੋੜਦੇ ਬੱਚੇ ਮਾਪਿਆਂ ਦਾ ਮਾਣ। ਧੰਨਵਾਦ।